ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਹੈ ਮਿੱਤਰੋ ਆਪਣਾ ਮੇਲੇ ਦਾ। ਵੈਸੇ ਅਜੇ ਸਵੇਰ ਦੇ 11 ਵਜੇ ਆ, ਅਜੇ ਇੰਨੀ ਭੀੜ ਨਹੀਂ ਹੋਣੀ ਵੈਸੇ। ਭੀੜ ਵੈਸੇ ਸ਼ਾਮਾਂ ਨੂੰ ਹੋਊਗੀ ਤੇ ਜਾਂ ਦੁਪਹਿਰਾਂ ਵੇਲੇ। ਤੇ ਹੁਣ ਆਪਾਂ ਤੁਹਾਨੂੰ ਖੜਦੇ ਹਾਂ ਗੁਰਦੁਆਰਾ ਸਾਹਿਬ, ਤੁਹਾਨੂੰ ਸਾਰੇ ਦਰਸ਼ਨ ਕਰਾਉਣੇ ਆ। ਜੇ ਉੱਥੇ ਬਾਬਾ ਜੀ ਹੋਏ ਤੇ ਤੁਹਾਨੂੰ ਬਾਬਾ ਜੀ ਦੇ ਵੀ ਕੋਈ ਨਹੀਂ ਦਰਸ਼ਨ ਕਰਾਵਾਂਗੇ। ਤੇ ਬਾਕੀ ਚਲੋ ਆਪਾਂ ਚੱਲਦੇ ਹਾਂ। ਹਾਂਜੀ ਮਿੱਤਰੋ, ਜਾਣ ਤੋਂ ਪਹਿਲਾਂ ਇੱਕ ਵਾਰ ਸਕੂਟਰੀ ਕਰ ਲਈਏ ਆਪਾਂ ਸਾਫ਼, ਫਿਰ ਤੁਹਾਨੂੰ ਮਿਲਦੇ ਹਾਂ। ਇੱਕ ਨਾ ਚਕਾ ਚੱਕ ਕੱਢ ਦਈਏ ਪੂਰੀ। ਹਾਂਜੀ, ਲਓ ਜੀ, ਚੱਲ ਪਏ ਆਪਾਂ ਗੁਰਦੁਆਰਾ ਸਾਹਿਬ ਨੂੰ। ਵਾਹਿਗੁਰੂ ਵਾਹਿਗੁਰੂ। ਲਓ ਖਾਲਸਾ ਜੀ, welcome gate ਬਹੁਤ ਵਧੀਆ ਬਣਿਆ ਹੈ। ਵਾਹਿਗੁਰੂ ਜੀ। ਰੌਣਕ ਬਹੁਤ ਹੋ ਗਈ ਵੈਸੇ।
ਰੌਣਕ ਤਾਂ ਫਿਰ ਹੋ ਜਾਣੀ।
ਬਾਬਾ ਜੀ ਆਹੀ ਕੱਢ ਲਓ। ਹਾਂਜੀ। 12ਵੀਂ ਬਰਸੀ ਹੈ ਨਾ। ਇੱਧਰ ਸਾਰਾ ਲੰਗਰ ਪਾਣੀ ਪ੍ਰੋਗਰਾਮ। ਆਓ ਉੱਥੇ ਲਾ ਲਓ ਮੋਟਰਸਾਈਕਲ ਲਾ ਕੇ।
ਲਓ ਵਾਹਿਗੁਰੂ ਜੀ, ਸਕੂਟੀ ਆਪਾਂ ਸਟੈਂਡ ਤੇ ਲਾਤੀ ਆ। ਰੌਣਕ ਵੈਸੇ ਅਜੇ ਨਹੀਂ ਇੰਨੀ ਹੈਗੀ, ਸੰਗਤ ਅਜੇ ਥੋੜੀ ਆ। ਹੁਣ ਆਪਾਂ ਮੱਥਾ ਟੇਕਦੇ ਆ ਵਾਹਿਗੁਰੂ ਜੀ। ਸੱਚੇ ਪਾਤਸ਼ਾਹ। ਲਓ ਵਾਹਿਗੁਰੂ ਜੀ, ਮੱਥਾ ਆਪਾਂ ਟੇਕ ਲਿਆ ਏ। ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਉਂਦੇ ਆ ਅੱਗੇ ਅੱਗੇ।
ਚੜ੍ਹਦੀ ਕਲਾ। ਪਰ ਇਦਾਂ ਵਾ ਵੀ ਉਹ ਲੈ ਜਾਈਦਾ ਉਦੋਂ ਉੱਧਰ, ਜਿੱਦਾਂ ਹੁਣ ਅਨੰਦਪੁਰ ਸਾਹਿਬ ਜਾਣਾ ਜਾਂ ਫਤਿਹਗੜ੍ਹ ਸਾਹਿਬ।
ਆ ਵੱਡੇ ਮੇਲੇ ਤੁਹਾਨੂੰ ਪਤਾ ਹਰ ਜਗ੍ਹਾ ਤੇ ਦੁਨੀਆ ਆਉਂਦੀ ਆ।
ਜਿੱਦਾਂ ਉਹ ਕੜੇ ਆ, ਉਹ ਕਿਲੋ ਵਾਲੇ ਉੱਥੇ ਹੀ ਨਿਕਲਦੇ ਆ।
ਇੱਥੇ ਵਾਹਿਗੁਰੂ ਜੀ ਦੀਵਾਨ ਆ, ਉਹ ਲੱਗਣਾ ਹੈ। ਤੇ ਇੱਧਰ ਚਾਹ ਪਕੌੜਿਆਂ ਦਾ ਲੰਗਰ ਆ, ਪਰ ਹੁਣ ਵੈਸੇ ਚਾਹ ਪਕੌੜਿਆਂ ਦਾ ਲੰਗਰ ਉਧਰਲੀ ਸਾਈਡ ਤੇ ਹੋ ਗਿਆ ਵਾ, ਉਹ ਸਾਈਡ ਤੇ ਹੋ ਗਿਆ ਇਸ ਜਗ੍ਹਾ ਤੇ। ਇੱਧਰ ਸਰੋਵਰ ਹੈ, ਸਰੋਵਰ ਸਾਹਿਬ। ਤੇ ਇੱਧਰਲੀ ਸਾਈਡ ਤੇ ਸਰੋਵਰ ਹੈ। ਆ ਵਾਹਿਗੁਰੂ ਜੀ ਸਰੋਵਰ ਆਲੀਸ਼ਾਨ ਹੈ ਬਹੁਤ ਪੂਰਾ। ਤੇ ਇੱਧਰਲੀ ਸਾਈਡ ਤੇ ਆ ਜਾਂਦੀ ਪਾਰਕ। ਲਓ ਵਾਹਿਗੁਰੂ ਜੀ ਪਾਤਸ਼ਾਹ ਦੇ ਕਰੋ ਦਰਸ਼ਨ।
ਮੈਂ ਬਾਬੇ ਦੇ ਕੋਟ ਫੜਿਆ ਵਾ।
ਮੈਡੀਕਲ ਕੈਂਪ ਆਰੰਭ ਕੀਤਾ ਜਾ ਰਿਹਾ ਹੈ। ਅਰਦਾਸ ਬੇਨਤੀ ਹੋ ਚੁੱਕੀ ਹੈ। ਡਾਕਟਰ ਸਾਹਿਬ, ਡਾਕਟਰ ਹੀਰਾ ਸਿੰਘ ਜੀ ਡਾਕਟਰਾਂ ਦੀ ਟੀਮ ਨੂੰ ਲੈ ਕੇ ਪਹੁੰਚੇ ਹੈ। ਮਹਾਰਾਜ ਕੋਲੋਂ ਆਗਿਆ ਹੋ ਗਈ ਹੈ। 5 ਵਜੇ ਤਾਈਂ ਫ੍ਰੀ ਮੈਡੀਕਲ ਕੈਂਪ, ਜੋ ਵੀ ਮਰੀਜ਼ ਹੋਣਗੇ ਉਹਨਾਂ ਦੇ ਚੈੱਕਅਪ ਕੀਤੇ ਜਾਣਗੇ ਤੇ ਉਹਨਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ। ਤਕਰੀਬਨ ਸ਼ਾਮ ਦੇ 5, 5:30 ਵਜੇ ਤਾਈਂ ਲਗਾਤਾਰ ਕੈਂਪ ਵਿੱਚ ਕੋਈ ਵੀ ਗੁਰਮੁਖ ਪਿਆਰਾ ਮਾਈ ਭਾਈ ਆਪਣੇ ਸਰੀਰ ਦਾ ਚੈੱਕਅਪ ਕਰਾ ਸਕਦਾ ਹੈ।
ਲੰਗਰ ਹਾਲ ਵੱਡਾ, ਜੋ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਲੰਗਰ ਹਾਲ ਹੈ, ਬਾਹਰਲੀ ਦਰਸ਼ਨੀ ਡਿਉਢੀ ਦੇ ਜੋ ਨਵਾਂ ਲੰਗਰ ਹਾਲ।
ਲਓ ਵਾਹਿਗੁਰੂ ਜੀ, ਅੱਗੇ ਨਾਲੋਂ ਭੀੜ ਵੀ ਵੱਧ ਹੋ ਚੁੱਕੀ ਹੈ।
ਪਹੁੰਚਣਾ ਹੈ। ਸੋ ਕਈ ਗੁਰਮੁਖ ਪਿਆਰੇ ਘਰਾਂ ਵਿੱਚ ਵੀ ਸੇਵਾ ਕਰਦੇ, ਬਾਬਾ ਜੀ ਕੋਲ ਹਾਜ਼ਰ ਹੁੰਦੇ ਕਿ ਬਾਬਾ ਜੀ, ਅਸੀਂ ਸਾਡੇ ਘਰ ਇੰਨੇ ਸਿੰਘ ਭੇਜ ਦਿਓ, ਇੰਨੇ ਸਿੰਘ ਭੇਜ ਦਿਓ। ਉਹ ਮਹਾਂਪੁਰਸ਼ਾਂ ਕੋਲ ਆ ਕੇ ਗੱਲ ਹੋਈ ਹੈ। ਗੁਰਦੁਆਰੇ ਖਾਲਸਾ ਦੀਆਂ ਟਰਾਲੀਆਂ ਭਰ ਕੇ।
ਇੱਥੇ ਹੋਣਾ ਵਾਹਿਗੁਰੂ ਜੀ 21 ਤਰੀਕ ਨੂੰ ਟਰਾਲੀ ਖਿੱਚ ਮੁਕਾਬਲਾ ਤੇ ਘੋੜ ਦੌੜ ਵੀ ਸ਼ਾਇਦ ਇੱਥੇ ਹੋਊਗੀ। 21 ਤਰੀਕ ਨੂੰ ਜ਼ਰੂਰ ਪਹੁੰਚੋ, ਬਹੁਤ ਵੱਡਾ ਟਰਾਲੀ ਖਿੱਚ ਮੁਕਾਬਲਾ ਹੋਣ ਜਾ ਰਿਹਾ ਹੈ। ਲਓ ਵਾਹਿਗੁਰੂ ਜੀ, ਅੱਜ ਲਈ ਬਸ ਇੰਨਾ ਹੀ ਵਲੌਗ ਆਪਣਾ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਹੋ ਸਕਦਾ ਆਪਾਂ 21 ਤਰੀਕ ਨੂੰ ਵੀਡੀਓ ਬਣਾਈਏ ਫੇਰ। ਤੇ ਗੁੱਡ ਬਾਏ।